ਸਰਕਾਰ ਅਸਟਾਈਸ ਕਰੇ ਬੰਦਾ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਤੇ ਵਪਾਰੀ ਨੂੰ ਕਰਦੀਆਂ ਪਿਛਲੇ 2-3 ਸਾਲ ਚ 5-7 ਬੜੇ-ਵਡੇ ਹਾਦਸੇ ਹੋ ਚੁੱਕੇ ਨੇ ਕਰੋੜਾਂ ਪਿਆ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧਰ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧਰ ਨਹੀਂ ਲਈ ਅਸੀਂ ਚੈਂਬਰ ਆਫ ਕਮਰਸ ਦਾ ਡੈਪੂਟੇਸ਼ਨ ਲੈ ਕੇ ਜਾਂਦੇ ਆ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦੇ ਵੀ ਫਾਈਲ ਲਾਗ ਦੇ ਦਈ ਹੈ ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਸਾਨੂੰ ਕਹਿੰਦੇ ਸਾਡੇ ਕੋਲ ਰੈਡਕਲ ਫੰਡ ਹੈਗਾ ਜੀ ਇਹ ਤੁਹਾਨੂੰ ਕਰਾਂਗੇ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਲੇਨਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬਕਿਆਂ ਦਾ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਚੱਟ ਪਾਏ ਨੂੰ ਪੁੱਜ ਜਾਂਦੀ ਹੈ ਉਹਨਾਂ ਦਾ ਭਰਾਈ ਕਰਦੀ ਹੈ ਛੋਟ ਸਰਕਟ ਤੋਂ ਹੀ ਜੋ ਮਾਰਕੀਟ ਵਾਲੇ ਦੱਸਦੇ ਪਏ ਨੇ ਅੱਗ ਲੱਗੀ ਹੈ ਔਰ ਉਹ ਅੱਗ ਨੇ ਸਾਡੀਆਂ ਪੰਜ-ਛੇ ਸਦਕਾ ਨੂੰ ਪੂਰੀ ਤਰ੍ਹਾਂ ਡੈਂਜਸ ਕਰਤਾ ਖਤਮ ਕਰ ਦਿੱਤਾ ਹੈ ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਕਿਸੇ ਦੇਖ ਸਕਦਾ ਕਿਥੇ ਸੌਂਕ ਤੋਂ ਕੁਝ ਨਹੀਂ ਬਚਿਆ ਬਾਕੀ ਰਿਫੰਡ ਐਲੀਗੇਸ਼ਨ रेडीमेड گارਮੈਂਟਸ ਦੀ ਪੋਸ਼ਟਲ ਕਲੈਕਸ਼ਨ ਕਿੰਨਾ ਮੁਸਰਾਨ 25 ਤੋਂ 3 ਲੱਖ ਰੁਪਏ ਦਾ ਸਰਕਾਰ ਦਾ ਸਿਸਕਰੇ ਬੰਦਾ ਹੈ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਤੇ ਵਪਾਰੀ ਨੂੰ ਪੈਂਦੀਆਂ ਪਿਛਲੇ 2-3 ਸਾਲ ਜੇ 5-7 ਬੜੇ-ਵਡੇ ਹਾਦਸੇ ਹੋ ਚੁੱਕੇ ਨੇ ਕਰੋੜਾਂ ਦਾ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧਰ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧਰ ਨਹੀਂ ਲਈ ਅਸੀਂ ਚੈਂਬਰ ਆਫ ਕਮਰਸ ਦਾ ਡੈਪੂਟੇਸ਼ਨ ਲੈ ਕੇ ਜਾਂਦੇ ਆ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦਾ ਵੀ ਫਾਈਲ ਲਾਗ ਦੇ ਦਿੰਦੀ ਹੈ ਪਰ ਉਹ ਫਾਈਲ ਠੰਡੇ ਬਸੇ ਛੋਟ ਛੜਦੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਸਾਨੂੰ ਕਹਿੰਦੇ ਸਾਡੇ ਕੋਲ ਰੈਡਕਲ ਫੰਡ ਹੈਗਾ ਜੀ ਇਹ ਤੁਹਾਨੂੰ ਕਰਾਂਗੇ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਨਸਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬਕਿਆਂ ਦਾ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਛੱਟ ਪਾ ਜਾਂਦੀ ਪਹੁੰਚ ਜਾਂਦੀ ਹੈ ਉਹਨਾਂ ਦਾ ਪਰਵਾਹੀ ਕਰਦੀ ਹੈ ਪਰ ਦੁਕਾਨਦਾਰਾਂ ਵੀਰਾਂ ਨੂੰ ਕੁਝ ਨਹੀਂ ਮਿਲਦਾ ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰਹੋ ਕੋਈ ਗੱਲ ਨਹੀਂ ਪਰ ਇਹ ਤੇ ਹੁਣ ਤੇ ਇੰਤਿਹਾਈ ਹੋ ਗਈ ਹੈ ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਰੇ ਵਪਾਰੀਆਂ ਕੋਲ ਨਹੀਂ ਪੁੱਜਿਆ ਕਿੰਨਾ ਤੋਂ ਨੁਕਸਾਨ ਆ ਤੇ ਕੀ ਮੰਗ ਕਰਦੇ ਹੋ ਦੇਖੋ ਜੀ ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ ਹਰ ਇੱਕ ਦੁਕਾਨ ਦਾ ਕਿਸੇ ਦਾ 5 ਲੱਖ ਦਾ ਕਿਸੇ ਦਾ 10 ਲੱਖ ਦਾ ਕਿਸੇ ਦਾ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ 16 ਚ ਫਿਗਰ ਹੈ ਮੰਗ ਮੈਂ ਕਹਿੰਦਾ ਕਿ ਕੋਈ ਵੀ ਜਿਹੜਾ ਫੰਡ ਹੈ ਨਾ ਕੰਟੀਨਜੈਂਸੀ ਹੈ ਲੈ ਉਦੋਂ ਫੰਡ ਦਾ ਯੂਜ਼ ਕਰਕੇ ਇਹਨਾਂ ਵਪਾਰੀ ਨੂੰ ਫੌਰਨ ਕੰਪਨਸੇਸ਼ਨ ਦਿੱਤਾ ਜਾਏ ਲਿਖੇ ਦਾ ਸ਼ਾਸਨ ਤੋਂ ਬਿਨਾ ਇਹ ਬਾਜ਼ਾਰ ਨਹੀਂ ਚੱਲਣਾ ਜੇ ਪ੍ਰੈਕਟੀਕਲ ਬੰਦੇ ਆਏ ਪੋਲਿਟਿਕਲ ਬੰਦੇ ਆਏ ਹੋਣਗੇ ਭਾਜੀ ਰਾਤ ਜਿਹੜਾ ਫਪੜਾ ਫੜੀ ਤੁਹਾਨੂੰ ਨਹੀਂ ਪਤਾ ਕੀ ਕੀਤਾ ਪਰ ਜਿਹੜਾ ਮਸਲਾ ਕੰਪਨਸੇਸ਼ਨ ਨਾਲ ਹੋਣਾ ਕੰਪਨਸੇਸ਼ਨ ਨਾਲ ਹੋਣਾ ਮੇਰੀ ਫਰਮ ਦਾ ਨਾ ਕੋਰਪੋਰੇਸ਼ਨ ਕਲੈਕਸ਼ਨ ਟ੍ਰੇਡ ਵਿੱਚ ਦਾਮ ਸਟੌਪ ਹੈ ਜੀ ਇਕੱਲ ਰਾਤੀ 6:30 ਵਜੇ ਸ਼ਾਰਟ ਸਰਕਟ ਤੋਂ ਇਹ ਜੋ ਮਾਰਕੀਟ ਨੇ ਵਿਸਥੇਤੀ ਨੇ ਅਗਲਾ ਕੀ ਹੈ ਹੋਰ ਉਹ ਅੱਗੇ ਸਾਡੀਆਂ ਪੰਜ ਸੱਤ ਕਨਾਂ ਨੂੰ ਪੂਰੀ ਤਰ੍ਹਾਂ ਡੈਮੇਜ ਕਰਦਾ ਖਤਮ ਕਰ ਦਿੰਦਾ ਸਾਡਾ ਸਟਾਕ ਆਲਮੋਸਟ ਸਾਰੇ ਫਿਨਿਸ਼ ਹੋ ਗਿਆ ਤੁਸੀਂ ਦੇਖ ਸਕਦੇ ਪਿੱਛੇ ਸੋ ਅੱਜ ਕੁਛ ਨਹੀਂ ਬਚਿਆ बाकी ਰਿਮਾਂਟ ਐਲੀਵੇਸ਼ਨ ਰੈਡੀमेड रेडीमेड गारमेंट्स, ਫੋਸ਼ਨ ਕਲੈਕਸ਼ਨ ਕਿੰਨਾ ਨੁਕਸਾਨ 25 ਤੋਂ 3 ਲੱਖ ਰੁਪਏ ਦਾ ਟੋਟਲ ਕਿੰਨੀ ਦੁਕਾਨਾਂ ਸਨ ਸਿਰਫ 6 ਦੁਆਲਾ ਟੋਟਲ ਕਿੰਨਾ ਨੁਕਸਾਨ ਹੋਇਆ ਟੋਟਲ ਨੁਕਸਾਨ ਤੇ ਕਰੋੜਾਂ ਵਿੱਚ ਕਰੋੜਾਂ ਚੱਲ ਜੂਗਾ ਕਰੋੜਾਂ ਸਟਾਕ ਦਾ ਸਾਰੀ ਨਿਕਲਣਾ ਪਿਆ ਦਾ ਗਾਰਮੈਂਟਸ ਦੀ ਹੈ ਕਾਸਮੈਟਿਕਸ ਦੀ ਕਿੱਦਾਂ ਸ਼ੁਰੂ ਹੋਇਆ ਕਿ ਕੀ ਕਰਨ ਲੱਗ ਪਿਆ ਅੱਗ ਦਾ ਜੋ ਸੁੱਲ ਜਾਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ ਉਹਨਾਂ ਤੇ ਜਿਆ ਵੀ ਸ਼ਾਰਟ ਸਰਕਟ ਹੀ ਹੋਇਆ ਪਰ ਵੀ ਟਾਈਮ ਤੇ ਨਹੀਂ ਫਾਇਰ ਵੀ ਜਿਹੜੇ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟ ਨਹੀਂ ਹੈ ਉਸ ਮਾਮਲੇ 'ਚ ਉਹਦੀ ਪਾਈਪ ਵੀ ਲੀਕ ਹੈ ਔਰ ਇਸੇ ਚਾਹੇ ਔਰ ਪ੍ਰੈਸ਼ਰ ਵੀ ਪ੍ਰੋਪਰ ਨਹੀਂ ਹੋ ਰਿਹਾ ਪਾਣੀ ਵੀ ਨਹੀਂ ਗੱਡੀ ਹੈ ਚਾਣੇ ਆਪਾਂ ਇਹ ਪ੍ਰਸ਼ਾਸਨ ਨੂੰ ਜਦੋਂ ਆਪਾਂ ਉਸ ਤੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣੇ ਜਦੋਂ ਗੱਡੀ ਉਹਨੇ ਗਾਗਰ ਰਸਤੇ ਵਾਲੀ ਗੱਡੀ ਦਾ ਕੰਮ ਨਾ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਉਹਦੀ ਕਦੀ ਪਾਪ ਲੀਕ ਉਹਦੀ ਕਦੀ ਉਹਦੇ ਪਾਣੀ ਨਹੀਂ ਜੋ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਆਗੇ ਦਾ ਬਚਾਅ ਹੋ ਜਾਂਦਾ ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ ਉਹਨਾਂ ਦੀ ਨਗੇਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ ਇੱਕ ਗੱਡੀ ਆਈ ਫਿਰ ਬਟਾਲੇ ਦੋ ਉਹ ਵੀ 1 ਘੰਟੇ ਬਾਅਦ ਉਹਦੋਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਗਏ ਕੋਈ ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੇ ਉਹ ਜਦੋਂ ਉਦੋਂ ਆਈਆਂ ਜਦੋਂ ਅੱਗ ਦਾ ਕੰਟਰੋਲ ਹੋ ਗਿਆ ਉਦੋਂ 5-7 ਗੱਡੀਆਂ ਆਈਆਂ ਅੱਗ ਬੁਝੀ ਤੇ ਫਿਰ ਪਾਣੀ ਬਹੁਤ ਹੋਣਾ ਚਲਾਇਆ ਉਹਦਾ ਕੋਈ ਫਾਇਦਾ ਨਹੀਂ ਸਾਡਾ ਕਹਿਣਾ ਕਿ ਇਹ ਫਾਇਰ ਬ੍ਰਿਗੇਡ ਟਾਈਮ ਤੇ ਆ ਜਾਂਦੀ ਫਿਰ ਬਚਾਓ ਜਾਂਦੀ ਫਿਰ ਬਜਾਓ ਜਾਂਦੀ ਕਿੰਨਿਆਂ ਦਾ ਨੁਕਸਾਨ ਹੋਇਆ ਸਰ ਤੁਸੀਂ ਇਹ ਦੁਕਾਨ ਸਾਡੀ ਕਾਰ ਦੀ ਦੁਕਾਨ ਸਾਡੇ ਮਨਾਰੀ ਦੀ ਬ੍ਰਦਰਸੋ ਕਿੰਨਾ ਦਾ ਨੁਕਸਾਨ ਸਾਡਾ ਪਲਾਸ 15 ਤੋਂ 20 ਲੱਖ ਰੁਪਏ ਦਾ ਹੋਇਆ 1 ਕਰੋੜ ਰੁਪਏ ਦਾ ਨੁਕਸਾਨ ਹਾਂਜੀ ਜੀ